ਮੈਂ ਨਾ ਸੌਣ ਲੱਗਿਆ ਸੀਗਾ ਘੰਟਾ ਕੁ, ਤੇ ਮੈਂ ਕਿਹਾ ਯਾਰ ਸੌਂਦੇ ਹਾਂ ਨਾ ਵੀ ਰਾਤ ਨੂੰ ਸਾਰੀ ਰਾਤ ਜਾਗਦੇ ਲੰਘ ਗਈ ਸੀ ਕੱਲ੍ਹ ਕਾਲ ਸੈਂਟਰਾਂ ਨਾਲ ਬੈਠੇ। ਤੇ ਮੈਂ ਕਿਹਾ ਇੱਕ ਚੁਟਕਲਾ ਸੁਣਾ ਦਈਏ ਸੌਣ ਤੋਂ ਯਾਰ ਪਹਿਲਾਂ ਪਹਿਲਾਂ ਮੁੰਡਿਆਂ ਨੂੰ। ਤੇ ਸਾਡੇ ਨਾ ਕਦੇ ਕਦੇ ਘਰੇ ਗੱਲ ਚੱਲਦੀ ਜਦੋਂ ਮੈਂ ਵੀ ਇਹਦਾ ਦਿਮਾਗ ਬਹੁਤ ਆ, ਦਿਮਾਗ ਬਹੁਤ ਆ। ਤੇ ਮੇਰੇ ਫਾਦਰ ਨੇ ਕਹਿਣਾ ਨਾ ਵੀ ਸਾਡਾ ਆੜ੍ਹਤੀਆ ਸੀ ਭਵਾਨੀਗੜ੍ਹ ਬਲਦੇਵ ਕ੍ਰਿਸ਼ਨ, ਸਾਰੇ ਜਾਣਦੇ ਹੋਣਗੇ, ਹੈਪੀ ਰੰਧਾਵੇ ਹੋਣੀ ਵੀਰ ਜਿਹੜੇ ਅੱਜ ਰੀਲ ਦੇਖਣਗੇ, ਬਲਦੇਵ ਕ੍ਰਿਸ਼ਨ ਮੋਟੂ ਵਰਿੰਦਰ ਦੇ ਡੈਡੀ। ਤੇ ਉਹ ਕਹਿੰਦੇ ਨਾ ਵੀ ਮੇਰੇ ਫਾਦਰ ਨੂੰ ਕਿਹਾ ਕਰਨ ਵੀ ਦਵਿੰਦਰ ਸਿਆਂ, ਇਹ ਮੁੰਡੇ ਦਾ ਨਾ ਦਿਮਾਗ ਇਹੋ ਜਿਹਾ ਵੀ ਜੇ ਕਿਤੇ ਸਹੀ ਪੁੱਠੇ ਪਾਸੇ ਤਾਂ ਚੱਲ ਪਿਆ ਤਾਂ ਸਲਾਖਾਂ ਖੜ੍ਹੀਆਂ ਕਰ ਦੂ, ਜੇਲ੍ਹ ਦੀਆਂ ਕੰਧਾਂ ਖੜ੍ਹੀਆਂ ਕਰ ਦੂ, ਜਿੱਦਣ ਸਹੀ ਪਾਸੇ ਤੁਰ ਪਿਆ ਉੱਦਣ ਸੋਨੇ ਦੀਆਂ ਕੰਧਾਂ ਖੜ੍ਹੀਆਂ ਕਰ ਦੂ। ਅੱਛਾ, ਸਲਾਖਾਂ ਵਾਲੀ ਗੱਲ ਤਾਂ ਮੇਰੇ ਫਾਦਰ ਨੇ ਕੱਟਤੀ ਭਾਈ। ਹੁਣ ਕਿਹੜਾ ਫਾਦਰ ਕਹਿੰਦਾ ਆਇਆ ਨਾ ਗੱਲ ਵੀ ਘਰੇ ਆ ਕੇ। ਤੇ ਮੇਰੇ ਫਾਦਰ ਨੇ ਮੇਰੇ ਮਦਰ ਕੋਲੇ ਕਿਤੇ, ਮੇਰੇ ਨਾਨੀ ਜੀ ਹੁਣਾਂ ਕੋਲੇ ਬੈਠੇ ਬੈਠੇ ਕਹਿ ਤਾ ਕਿਤੇ, ਐ ਮਾਰਤੀ ਫੁਕਰੀ, ਵੀ ਫੁਕਰੀ ਤਾਂ ਕਾਹਦੀ ਮਾਰੀ, ਸੱਚੀ ਗੱਲ ਹੀ ਕਹੀ ਵੀ ਬਲਦੇਵ ਕ੍ਰਿਸ਼ਨ ਐਂ ਕਹਿੰਦਾ ਵੀ ਤੂੰ ਸੁਣਾ ਅੱਧੀ ਦਿੱਤੀ ਵੀ ਝੂਠ ਵੀ ਨਹੀਂ ਬੋਲਿਆ, ਸੱਚ ਵੀ ਬੋਲਤਾ। ਬਾਹਲੇ ਵੈਸੇ ਨਾ ਦੇਖੋ ਕਿੰਨੇ ਵੀ ਫਿਲੋਸਫਰ ਹੁੰਦੇ ਆ ਨਾ, ਪ੍ਰੋਫੈਸਰ ਕਿੰਨੇ ਦੇਖੋ, ਕਹਿੰਦਾ ਜੱਟ ਦੀ ਫਿਲੋਸਫੀ ਨਹੀਂ ਆਉਣੀ ਤੇਰੇ ਹਿਸਾਬ 'ਚ। ਮੇਰੇ ਡੈਡੀ ਨਾ ਬਾਈ ਹੇਮਾ ਮਾਲਿਨੀ ਦੇ ਬਹੁਤ ਤਕੜੇ ਫੈਨ ਸੀਗੇ। ਕਦੇ ਕਦੇ ਕਿਹਾ ਕਰਨਾ ਨਾ, ਮੇਰੀ ਮੰਮੀ ਕਿਹਾ ਕਰੇ ਨਾ ਵੀ ਤੇਰੇ ਡੈਡੀ ਕੋਲੇ ਨਾ ਜੇ ਹੇਮਾ ਮਾਲਿਨੀ ਦਾ ਨਾਂ ਲੈ ਵੀ ਬੜੇ ਖੁਸ਼ ਹੁੰਦੇ ਆ, ਕੁਤਕੁਤੀਆਂ। ਇੱਕ ਮੇਰੇ ਡੈਡੀ ਦੇ ਕੁਤਕੁਤੀਆਂ ਬਹੁਤ ਨਿਕਲਦੀ ਆ। ਤੇ ਨਾ ਉਹ ਮੇਰੀ ਮੰਮੀ ਕਿਹਾ ਕਰੇ ਨਾ ਵੀ ਇਹ ਹੇਮਾ ਮਾਲਿਨੀ ਦਾ ਨਾਂ ਲੈ ਕੇ ਦੇਖਿਓ ਇਹਨਾਂ ਕੋਲੇ। ਇੱਕ ਤਾਂ ਉਹ ਹੇਮਾ ਮਾਲਿਨੀ ਦੇ ਨਾਂ ਤੋਂ ਤਰਬਕਦੇ ਜੇ ਆ, ਤੇ ਇੱਕ ਜਤਿੰਦਰ ਪੰਨੂ ਦੇ। ਜਤਿੰਦਰ ਪੰਨੂ ਵਾਲੇ ਤਾਂ ਤੁਸੀਂ ਸੁਣੀ ਆ, ਪਿੱਛੇ ਜਾ ਕੇ ਸੁਣ ਲਿਓ ਵੀ ਬੜੇ ਤਕੜੇ ਫੈਨ ਸੀਗੇ। ਤੇ ਜਦੋਂ ਜਤਿੰਦਰ ਪੰਨੂ ਇਹਨਾਂ ਦਾ ਇਹ ਕਿੱਕਲੀ ਵਾਲਿਆਂ ਦਾ ਉਹ ਕਰਨ ਲੱਗ ਗਿਆ, ਸਾਈਡ ਜਿਹੀ ਲੈਣ ਲੱਗ ਗਿਆ, ਮੁੜ ਕੇ ਉਹਦੇ ਨਾਂ ਤੋਂ ਵੀ ਤਰਬਕਣ ਲੱਗ ਗਏ। ਤਰਬਕਣ ਤਾਂ ਕਾਹਦਾ, ਉਹਦੇ ਨਾਂ ਤੋਂ ਤਾਂ ਅਲਰਜੀ ਹੋ ਗਈ ਨਾ, ਧੱਫੜ ਜਿਹੇ ਹੋਣ ਲੱਗ ਗਏ। ਤੇ ਹੇਮਾ ਮਾਲਿਨੀ ਦੇ ਨਾਂ ਤੋਂ ਹਲੇ ਵੀ ਮਾੜਾ ਜਿਹਾ ਕਰਦੇ ਨੇ, ਮਾੜਾ ਜਿਹਾ ਵੀ ਐਂ ਹਲੇ ਤਰੰਗ ਜਿਹੀ ਤਾਂ ਹੈਗੀ ਆ ਵੀ ਊਂ ਉਹ ਤੜ ਜਿਹੀ ਤਾਂ ਮੁੱਕ ਗਈ, ਉਹ ਤਰੰਗ ਜਿਹੀ ਹੈਗੀ ਆ ਹਲੇ ਵੀ, ਜਿਵੇਂ ਤੜੰਗ ਜਿਹੀ ਨਹੀਂ ਹੁੰਦੀ, ਮੁੜ ਕੇ ਫੁੱਲ ਸਟਾਪ ਜਿਹਾ ਆਉਂਦਾ ਹੁੰਦਾ। ਬੱਬੂ ਸਾਲਾ ਬਹੁਤ ਗੰਦਾ ਹੁੰਦਾ ਸੀਗਾ ਸਾਡੇ ਨਾਲ, ਉੱਥੇ ਹੁੰਦਾ ਸੀਗਾ ਪਸੰਦ ਨਹੀਂ ਹਰਦੇਵ ਡੌਨ। ਉਹ ਕਹਿੰਦਾ ਨਾ ਵੀ ਜਦੋਂ ਜਾਂਦੇ ਹਾਂ ਸਵੇਰੇ, ਕਹਿੰਦਾ ਇੱਕ ਬਾਅਦ 'ਚ ਫੁੱਲ ਸਟਾਪ ਜਿਹਾ ਆਉਂਦਾ, ਉਹ ਸਾਲਾ ਬਹੁਤ ਕੁੱਤਾ ਸੀਗਾ। ਚਲੋ ਉਹ ਕਾਹਨੂੰ ਉੱਧਰ ਨੂੰ ਆਪਾਂ ਲਿਜਾਣੀ ਆ ਗੱਲ। ਤੇ ਨਾ ਭਾਈ ਮੇਰੇ ਡੈਡੀ ਨੇ ਭਾਈ ਉਹ ਗੱਲ ਸੁਣਾਈ ਵੀ ਉਹ ਕਹਿੰਦਾ ਨਾ ਵੀ ਇਹ ਸੋਨੇ ਦੀਆਂ ਕੰਧਾਂ ਖੜ੍ਹੀਆਂ ਕਰ ਦੂ, ਹੈ ਨਾ। ਤੇ ਨਾ ਮੇਰੇ ਫਾਦਰ ਨੇ ਫਿਰ ਜਦੋਂ ਐਂ ਇੱਕ ਦੋ ਵਾਰੀ ਉਹ ਗੱਲ ਜਿਹੀ ਸੁਣਾਈ ਨਾ ਮੇਰੇ ਬੈਠੇ ਬੂਠੇ, ਤੇ ਮੇਰੀ ਮਦਰ ਲੜ ਪਿਆ ਕਰੇ ਤੇ ਨਾ ਕਹਿੰਦੀ ਐਵੇਂ ਕਹੀ ਜਾਂਦਾ ਸੋਨੇ ਦੇ ਕਰ ਦੂ, ਸੋਨੇ ਦੇ ਕੰਧਾਂ ਖੜ੍ਹੀਆਂ ਕਰ ਦੂ, ਕਹਿੰਦੀ ਸਲਾਖਾਂ ਵੀ ਕਰ ਦੂ ਖੜ੍ਹੀਆਂ। ਉਹ ਮੇਰੇ ਫਾਦਰ ਤਰਬਕ ਜੇ ਗਏ। ਉਦੋਂ ਤਾਂ ਨਹੀਂ ਮੈਨੂੰ ਸਮਝ ਲੱਗੀ, ਤੇ ਜਦੋਂ ਮੈਂ ਗਿਆ ਜੇਲ੍ਹ, ਫਿਰ ਮੈਨੂੰ ਸਮਝ ਲੱਗੀ ਵੀ ਦਵਿੰਦਰ ਸਿਆਂ ਸਟੋਰੀ ਬਈ ਅੱਧੀ ਸੁਣਾ ਗਿਆ, ਬਾਪੂ ਵਾਲੀ ਕਰ ਗਿਆ ਵੀ ਪੁੱਤ ਪਿਓ ਮਈ ਆ, ਹੈ ਨਾ, ਤੇ ਵੀ ਪੋਲਿਟਿਕਸ ਖੇਡ ਗਿਆ ਪੁੱਤ ਨਾਲ ਤੇ ਹੈ ਨਾ ਵੀ ਫਿਲੋਸਫਰ ਬਣ ਗਿਆ ਤੇ ਪੁੱਤ ਨਾਲ ਹੀ ਪੋਲਿਟਿਕਸ ਖੇਡ ਗਿਆ। ਦੇਖੀਂ ਮਾਸਟਰ ਜੀ, ਐਂ ਨਾ ਕਰੋ, ਪ੍ਰੋਫੈਸਰ ਸਾਹਿਬ, ਪ੍ਰਿੰਸੀਪਲ ਸਾਹਿਬ ਕਹਾਂਗੇ ਅਸੀਂ ਤਾਂ ਭਾਈ। ਪ੍ਰਿੰਸੀਪਲ ਸਾਹਿਬ ਗੁੱਸੇ 'ਚ ਰਹਿੰਦੇ ਮੇਰੇ ਨਾਲ ਕਦੇ ਕਦੇ, ਊਂ ਹਲੇ ਹੁਣ ਖੁਸ਼ ਹੋ ਜਾਣਗੇ, ਕੋਈ ਗੱਲ ਨਹੀਂ, ਤੇ ਆਪਾਂ ਕਰ ਲਾਂਗੇ, ਕਿਉਂਕਿ ਮੇਰੇ ਹੁਣ ਆਪਣੇ ਦਾਦਾ ਜੀ ਵਾਲੇ ਮੂਡ ਨੇ ਹੁਣ ਭਾਈ, ਕੀ ਕਰੀਏ, ਇਹ ਸਾਊ ਬੰਦੇ ਨੇ। ਇਹ ਮੇਰੇ ਫਾਦਰ ਬਹੁਤ ਸ਼ਰੀਫੀ ਕਰਕੇ ਜਾਣੇ ਗਏ ਆਪਦੇ ਇਲਾਕੇ 'ਚ, ਤੇ ਮੈਂ ਖਰਮਸਤੀ ਵਾਲਾ, ਤੇ ਜਥੇਦਾਰ ਸਾਹਿਬ ਨੇ ਤਾਂ ਊਂ ਹੀ ਖੂੰਡਾ ਖੜਕਾ ਕੇ ਰੱਖਿਆ। ਤੇ ਤੁਸੀਂ ਐਂ ਦੇਖੋ, ਵੀ ਆਪਾਂ ਨੂੰ ਦੇਖੋ ਮਾਰੀ ਜਾਂਦੇ ਆ ਵੀ ਅੱਗੇ ਗਰਮੀ ਵੱਧ ਜੂ, ਵੀ ਅੱਗੇ ਗਰਮੀ ਪਰ ਵੱਧ ਤਾਂ ਬਹੁਤ ਗਈ। ਆਪਾਂ ਨੂੰ ਰੁੱਖ ਲਾਉਣੇ ਚਾਹੀਦੇ ਆ। ਆਪਾਂ 5 ਕਰੋੜ ਰੁੱਖ ਲਾਉਣੇ ਆ ਆਪਾਂ ਪੰਜਾਬ ਦੇ ਵਿੱਚ। ਪੰਜਾਬ 'ਚ ਹੀ 5 ਕਰੋੜ ਲਾ ਦੇਣੇ ਆਪਾਂ। ਐਤਕੀਂ ਮਰਾਉਣੇ ਜੇ ਨਹੀਂ ਇਹ ਵੱਢਦੇ, ਵੱਢੀ ਜਾਣ ਦੇ ਰੁੱਖ, ਇਹ ਵੱਢਣ ਦੋ, ਆਪਾਂ 10 ਲਾਓ। ਹਾਈਵੇ ਤੇ ਇੱਕ ਪੱਟਦੇ ਆ, ਆਪਾਂ 10 ਲਾ ਦਿਓ ਉਹਦੇ 'ਚ, ਮੋਟਰ ਦੇ ਆਲੇ ਦੁਆਲੇ ਲਾ ਦਿਓ ਯਾਰ, ਸਾੜਨੀ ਨਹੀਂ। ਨਾਲੇ ਹੁਣ ਆਪਾਂ ਰੁੱਖ ਨਹੀਂ ਸਾੜਨੇ ਤੇ ਬੱਚੇ ਨਹੀਂ ਸਾੜਨੇ, ਕੁਦਰਤ ਨਾਲ ਆਪਾਂ ਖਿਲਵਾੜ ਨਹੀਂ ਕਰਨਾ, ਠੀਕ ਆ। ਤੇ ਉਹ ਗੱਲ ਹੋ ਗਈ ਅੱਜ ਤਾਂ ਵੀ ਸੋਨੇ ਦੀਆਂ ਕੰਧਾਂ ਵਾਲੀ। ਮੈਂ ਅੱਜ ਇਹ ਐਲਾਨ ਕਰਤਾ KMCI 'ਚ ਵੀ ਕਿਸਾਨਾਂ ਦੀ ਕੋਈ ਫੀਸ ਨਹੀਂ, ਕਿਸਾਨਾਂ ਦੀ ਕੋਈ ਫੀਸ ਨਹੀਂ। ਆ ਜਾਓ ਬਾਈ, ਮੈਂਬਰ ਬਣ ਜਾਓ। ਤੁਹਾਡੇ ਪੁੱਤ ਨੇ ਤੁਹਾਡੇ ਲਈ ਕਰੰਸੀ ਖੜ੍ਹੀ ਕਰਤੀ। ਹੁਣ ਦੱਸੋ ਬਾਈ, ਮੈਂ ਲਾਲਚੀ ਆ, ਮੈਂ ਠੱਗ ਆ? ਦੱਸੋ ਕਿੱਥੇ ਠੱਗ ਕੇ ਭੱਜਣਾ? ਤੁਸੀਂ ਵੀ ਆ ਜਾਓ, ਤੁਹਾਨੂੰ ਵੀ ਨਹੀਂ, ਅਸੀਂ ਤਾਂ ਤੁਹਾਨੂੰ ਵੀ ਭਾਈ ਗਲਵੱਕੜੀ 'ਚ ਲੈਂਦੇ ਹਾਂ, ਸਾਡੇ ਹੀ ਪੁੱਤ ਓ ਤੁਸੀਂ ਵੀ, ਤੁਹਾਨੂੰ ਵੀ ਅਸੀਂ ਇੱਕ ਇੱਕ ਯਾਮਾ ਲੈ ਕੇ ਦੇਵਾਂਗੇ। ਜਿਹੜਾ ਸਤਿੰਦਰ ਸਰਤਾਜ ਨਹੀਂ ਕਹਿੰਦਾ ਹੁੰਦਾ ਵੀ ਪਹਿਲੀ ਕਿੱਕ ਤੇ ਸਟਾਰਟ ਸਾਡਾ ਯਾਮਾ ਤੇ ਹੋਰ ਦੱਸ ਕੀ ਭਾਲਦੀ, ਉਹ ਤੁਹਾਨੂੰ ਵੀ ਲੈ ਕੇ ਦੇਵਾਂਗੇ। ਤੁਸੀਂ ਵੀ ਸਾਡੀ ਧੀ ਪੁੱਤ ਓ ਤੇ ਤੁਹਾਡੇ ਪੈਸੇ ਵੀ ਸਾਰਿਆਂ ਦੇ ਮੋੜਾਂਗੇ ਭਾਈ, ਸਾਰਿਆਂ ਦੇ ਪਹਿਲਾਂ ਪੈਸੇ ਮੋੜਾਂਗੇ, ਪਹਿਲਾਂ ਤੁਹਾਡਾ ਉਹ ਲਾਂਭਾ ਲਾਹਾਂਗੇ, ਪਰ ਨਾਲ ਆਓ, ਸਾਰੇ ਜਣੇ ਸਾਥ ਦਿਓ ਤੇ ਨਾਲ ਆਓ। ਹੁਣ ਮੈਂ 2 ਘੰਟੇ ਸੌਂਨਾ ਤੇ ਰੈਸਟ ਕਰਕੇ ਫਿਰ ਦਿਮਾਗ ਚੱਲਦਾ ਗਾ। ਦਿਮਾਗ ਵੀ ਲੋਡ ਮੰਨਿਆ ਕੋਈ ਜਾਂ ਖੜ੍ਹਾ ਗਾ ਵੀ ਅੱਜ ਨਾ ਪੋਟੇ ਜੇ ਸੁੰਨ ਹੋਣ ਲੱਗ ਗਏ ਤੇ ਲਾਣੇਦਾਰੀ ਡਰ ਜੇ ਗਈ, ਕਹਿੰਦੀ ਖੱਬੇ ਪਾਸੇ ਦੇ ਪੋਟੇ ਨਹੀਂ ਸੁੰਨ ਹੋਣੇ ਚਾਹੀਦੇ। ਮੈਂ ਕਿਹਾ ਲੈ ਊਂ ਹੀ ਉਹ ਕਿਤੇ ਆਪਣਾ ਉਹ ਪੰਪਕਿਨ ਸੀਡ ਖਾਂਦੇ ਤੇ ਉਹ ਹੋ ਜੇ ਜਾਂਦੇ ਮੇਰੇ ਇੱਦਾਂ ਅਲਰਜੀ ਜਿਹੀ ਵਾਂਗੂ ਹੋ ਜਾਂਦੀ ਆ। ਤੇ ਪੰਪਕਿਨ ਸੀਡ ਤੇ ਮੈਂ ਕਿਹਾ ਖਾਨਾ ਮੈਂ ਦੂਜਾ ਆਲੂ ਬੁਖਾਰੇ ਸੁੱਕੇ ਤੇ ਜੱਟ ਦੇ ਮੈਂ ਕਿਹਾ ਤੇ ਮੈਂ ਕਿਹਾ ਇਹਦਾ ਰੋਡ ਕੁੱਟਣਾ, ਇਹ ਤਾਂ ਬਿਨਾਂ ਰੇਡੀਏਟਰ ਵਾਲਾ ਸੰਗਰੂਰ ਵਾਲਿਆਂ ਦਾ। ਮੈਂ ਕਿੱਥੇ ਫਿਰਦੀਆਂ ਮੋਗੇ ਵਾਲੀ ਸ਼ਹਿਰ ਵਾਲਿਆਂ ਨੂੰ ਨਾ, ਆਪਾਂ ਪੇਂਡੂ ਬੰਦੇ। ਇਹ ਤਾਂ ਕਹਿੰਦਾ ਜਦੋਂ ਅਸੀਂ ਭਾਈ ਫਾਰਮ 'ਚ ਮੂਵ ਹੋਏ, ਤੁਹਾਨੂੰ ਪਹਿਲਾਂ ਵੀ ਸਟੋਰੀ ਸੁਣਾਈ ਆ, ਤੇ ਉਹ ਗੋਹਾ ਜਿਹਾ ਛਿੜਕਤਾ ਗੋਰਿਆਂ ਨੇ, ਗੁਆਂਢੀਆਂ ਨੇ, ਉਹਨਾਂ ਦੇ ਗਾਈਆਂ ਦਾ ਫਾਰਮ ਸੀਗਾ। ਤੇ ਇਹ ਤਾਂ ਭਾਈ ਨੱਕ ਜਿਹਾ ਚੜ੍ਹਾਵੇ, ਮਦਰ ਤਾਂ ਨਹੀਂ ਮੇਰੀ ਬੋਲੀ ਕੁਛ, ਉਹਨੂੰ ਤਾਂ ਆਦਤ ਪੈ ਗਈ ਸੀਗੀ, ਉਹ ਵੀ ਮੋਗੇ ਵਾਲੀ ਹੋਈ ਅੱਛਾ, ਉਹ ਵੀ ਸ਼ਹਿਰਨ ਸੀਗੀ। ਇੱਧਰੋਂ ਸਾਡੇ ਵਾਲਾ ਵੀ ਪ੍ਰਧਾਨ ਤਾਂ ਹੀ ਉਹ ਹੇਮਾ ਮਾਲਿਨੀ ਦਾ ਆਸ਼ਿਕ ਸੀ ਰਿਹਾ ਇਹ ਵੀ। ਹੁਣ ਚਲੋ ਮਖੌਲ ਨਹੀਂ ਕਰਨਾ, ਕਿਤੇ ਗਾਲਾਂ ਪੈਣਗੀਆਂ ਫਿਰ। ਤੇ ਨਾਲੇ ਆਪਦੇ ਪਿਓ ਨੂੰ ਮਖੌਲ ਵੀ ਨਹੀਂ ਕਰਨਾ ਚਾਹੀਦਾ, ਇਹ ਆਪਣੇ ਚੰਗਾ ਨਹੀਂ ਸਮਝਿਆ ਜਾਂਦਾ। ਚਲੋ, ਤੇ ਕੀ ਕਹਿੰਦੇ ਜੀ ਕਿ ਫਿਰ ਕਹਿੰਦੇ ਮਾਂ ਨੂੰ ਮਸ਼ਕਰੀਆਂ ਕਰਦਾ ਨਾ। ਆਪਾਂ ਕਾਹਦੀ ਗੱਲ ਜੀ ਕਰਦੇ ਸੀ, ਗੱਲ ਭੁੱਲ ਗਏ ਯਾਰ, ਸ਼ਾਇਰੀ ਦੀ ਗੱਲ ਕਰਦੇ ਸੀ, ਆਹੋ। ਤੇ ਇਹ ਨਾ ਨੱਕ ਜਿਹਾ ਘੋੜੇ, ਮੈਂ ਕਿਹਾ ਕੀ ਗੱਲ ਹੋ ਗਈ? ਸਮੈਲ ਜਿਹੀ ਆਉਂਦੀ ਆ, ਸਮੈਲ ਜਿਹੀ ਆਉਂਦੀ ਆ। ਮੈਂ ਕਿਹਾ ਕੀ ਗੱਲ ਆ? ਤੇ ਆਹ ਨਾ ਸਮੈਲ ਜਿਹੀ ਆਉਂਦੀ ਆ ਕਹਿੰਦੀ। ਮੈਂ ਕਿਹਾ ਕਿਉਂ, ਗੋਹੇ ਦੀ ਆਉਂਦੀ ਆ? ਕਹਿੰਦੀ ਹਾਂ। ਮੈਂ ਕਿਹਾ ਜਾ ਪਰੇ, ਮੈਂ ਕਿਹਾ ਅਸੀਂ ਤਾਂ ਉੱਥੇ ਰੇਹ ਪਾਉਂਦੇ ਹੁੰਦੇ ਆ ਨਾ, ਟਰੈਕਟਰ ਤੇ ਬੈਠੇ ਹੋਣਾ, ਟੇਪ ਚੱਲਦੀ ਹੋਣੀ, ਲੱਗਿਆ ਹੋਣਾ ਉੱਧਰੋਂ, ਕਹਿ ਲਾ ਮਾਣਕ ਹੈ ਨਾ ਕਲੀ ਵਧੀਆ ਤੇ ਨਜ਼ਾਰੇ ਜਾਂਦੇ, ਤੇ ਉਹ ਭਈਏ ਨੇ ਟੋਕਰਾ ਸੁੱਟਣਾ ਤੇ ਭੈਣ ਨਾਲ ਅੱਧਾ ਉੱਤੇ ਹੀ ਪੈ ਜਾਣਾ ਗਲਾਵੇਂ ਜੇ 'ਚ ਹਨਾ, ਉਹ ਐਂ ਜੇ ਕਰਕੇ ਕੱਢ ਵੀ ਦੇਣਾ ਮੂੰਹ 'ਚ ਵੀ, ਹੁਣ ਪਈ ਜਾਣਾ, ਹੁਣ ਉਹ ਪਈ ਜਾਂਦਾ ਸੀਗਾ ਮਾੜਾ ਮੋਟਾ ਤਾਂ। ਹੁਣ ਐ ਫਿਰ ਮੁੱਕਰਨਾ ਥੋੜ੍ਹੀ ਆ ਵੀ ਝੂਠ ਥੋੜ੍ਹੀ ਮਾਰਨਾ ਵੀ ਨਹੀਂ ਪੈਂਦਾ ਸੀ ਹਨਾ। ਮੈਂ ਕਿਹਾ ਵੀ ਸਾਨੂੰ ਤਾਂ ਘਿਓ ਵਰਗਾ ਲੱਗਦਾ ਇਹ। ਕਹਿੰਦੀ ਅੱਛਾ ਜੀ, ਕਹਿੰਦੀ ਉਹ ਕਿਵੇਂ? ਮੈਂ ਕਿਹਾ ਥੋੜ੍ਹਾ ਕੁ ਚਿਰ ਖੜ੍ਹ, ਤੇਰਾ ਵੀ ਨੱਕ ਜਿਹਾ ਮਰ ਜੂਗਾ। ਮੈਂ ਕਿਹਾ ਤੈਨੂੰ, ਮੈਂ ਕਿਹਾ ਦੂਣੀ ਚੋਂ, ਮੈਂ ਕਿਹਾ ਮੋਟੀ ਹੋਣ ਲੱਗ ਜਾਈਂ। ਉਹੀ ਗੱਲ ਭਾਈ, ਮੇਰਾ ਆਪ ਲਾਲ ਜਿਹਾ ਰੰਗ ਨਿਕਲਿਆ ਆਇਆ ਨਾ, ਤੇ ਥੋੜ੍ਹੇ ਕੁ ਚਰਚੀ ਫਾਰਮ 'ਚ ਰਹਿਣ ਲੱਗ ਗਏ ਤੇ ਪਿਓਰ ਖਾਣੀ ਤੇ ਸਾਰਾ ਦਿਨ ਲਾਉਣੀਆਂ ਢੋਲੇ ਦੀਆਂ, ਪਰ ਊਂ ਮਿਹਨਤ ਬਹੁਤ ਕੀਤੀ। ਆਪ ਅਸੀਂ ਰੇਹ ਰੂਹ ਪਾਉਂਦੇ ਰਹੇ, ਕੱਖ ਕੁੱਖ ਵੀ ਪੱਟਦੇ ਰਹੇ, ਸਾਰਾ ਟੱਬਰ ਲੱਗ ਕੇ ਸਪਰੇਆਂ ਵੀ ਕੀਤੀਆਂ। ਸਾਡੀ ਮਾਤਾ ਵੀ ਲੱਗੀ ਰਹੀ, ਐਂ ਤਾਂ ਮਾਸਟਰਨੀ ਵੀ ਪਿੱਛੇ ਨਹੀਂ ਹਟੀ, ਜੱਟੀ ਨੇ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕੀਤਾ ਸਾਰੀ ਉਮਰ। ਟੂਮਾਂ ਵੀ ਵੇਚਤੀਆਂ, ਕਹਿੰਦੀ ਮੈਂ ਜ਼ਮੀਨ ਬਣਾਉਣ ਦੀ ਮਾਰੀ ਨੇ। ਧੁਰਾ ਸਾਡੀ ਮਾਂ ਨੇ ਘੁਮਾਇਆ, ਐਵੇਂ ਗੱਲਾਂ ਹੋਰ ਗੱਲਾਂ ਦੀਆਂ ਗੱਲਾਂ ਭਾਈ, ਉਹਨੂੰ ਵੀ ਅਸੀਂ ਟ੍ਰਿਬਿਊਟ ਕਰਦੇ ਹਾਂ। ਧੁਰਾ ਸਾਡੀ ਮਾਂ ਹੀ ਆ ਤੇ ਮਾਂ ਤੇ ਹੀ ਗਏ ਆ ਤੇ ਮਾਮਿਆਂ ਤੇ ਵੀ ਗਏ ਆ ਤੇ ਮਾਂ ਤੇ ਵੀ ਗਏ ਆ ਤੇ ਗਾਂਹ ਮਾਮਿਆਂ ਦੇ ਪੁੱਤਾਂ ਦੇ ਜਵਾਕ ਵੀ ਆਪਣੇ, ਕਹਿ ਲਓ ਕਜ਼ਨਾਂ ਦੇ ਮੁੰਡੇ ਵੀ ਆਪਣੇ ਵਰਗੇ ਹੀ ਆ ਬੈਲੀ ਪੂਰੇ, ਕਹਿੰਦੇ ਜਮਾਂ, ਕਹਿੰਦੇ ਤੇਰੇ ਵਰਗਾ ਇੱਕ ਤਾਂ ਕਹਿੰਦੇ ਛੋਟਾ ਦਾ ਕਹਿੰਦੇ। ਮੈਂ ਭਾਈ ਚਲੋ ਹਨਾ, ਪਿਓ ਪਰ ਪੂਤ ਪਿਤਾ ਪਰ ਘੋੜਾ ਕਹਿੰਦੇ ਹੁੰਦੇ ਆ, ਫਿਰ ਜਾਂਦੀ ਹੋਏ ਆਪਣਾ DNA। ਪਰ ਦੇਖੋ ਪੰਜਾਬ 'ਚ ਕਿੰਨਾ ਆਪਣੇ ਨਾਲ ਤਸ਼ੱਦਦ ਹੋ ਰਿਹਾ। ਤੇ ਉੱਠੋ ਯਾਰ ਸਾਰੇ, ਹਿੰਮਤ ਕਰੋ, ਉੱਠੋ। ਮੈਂ ਤਾਂ ਸੌਣ ਲੱਗਿਆ 2 ਘੰਟੇ, ਤੁਸੀਂ ਤਾਂ ਉੱਠੋ ਯਾਰ, ਸੋਫਿਆਂ ਨਾਲ ਹੀ ਚਿਪਕੇ ਪਏ। ਭੈਣ ਆਪਣੇ ਕੋ ਆਗੂਆਂ ਨੂੰ ਕੀ ਹੋ ਗਿਆ ਯਾਰ? ਮੈਂ ਇਹ ਕਹਿਣਾ ਵੀ ਭਾਈ ਆਓ, ਇਕੱਠੇ ਹੋਵੋ, ਪੰਚਾਇਤ ਆਓ, ਕੋਈ ਹਾਸੇ ਵਾਲੀ ਗੱਲ ਨਾ ਮੰਨੋ ਇਹਨੂੰ। ਤੁਹਾਨੂੰ ਧਿਰ ਖੜ੍ਹੀ ਕਰਤੀ, ਜਿੰਨਾ ਮਰਜ਼ੀ ਇਹਨੂੰ ਵਧਾ ਲਓ, ਇਹਦਾ ਕੋਈ ਲਿਮਿਟ ਨਹੀਂ, ਅਨਲਿਮਟਿਡ ਆ ਇਹ। ਤੁਹਾਨੂੰ ਰਾਹ ਬਣਾਤਾ ਯਾਰ, ਠੀਕ ਆ, ਬਣਾ ਸਕਦੇ ਆ ਨਾ ਕਰੰਸੀ, ਆਪਦਾ ਹੀ ਕਰੰਸੀ ਆ। ਮੈਂ ਟ੍ਰੇਡਮਾਰਕ ਬੁੱਕ ਕਰ ਲਿਆ, ਕੋਈ ਗੱਲ ਨਹੀਂ, ਤੁਹਾਡਾ ਹੀ ਇਹ ਵੀ ਖਾਲਸਾ ਕੁਆਇਨ, ਆਪਾਂ ਦਾ ਤਾਂ ਖਾਲਸਾ ਕੁਆਇਨ ਸਾਰਿਆਂ 'ਚ, ਆਪਾਂ ਤਾਂ ਉਦੋਂ ਘੱਟ ਗਿਣਤੀਆਂ 'ਚ ਸੀਗੇ, ਹੁਣ ਆਪਾਂ ਬਹੁ ਗਿਣਤੀ 'ਚ ਹੋ ਜਾਂਗੇ। ਤੇ ਆਓ ਵੀਰ ਬਣ ਕੇ ਸਾਰੇ ਨਾਲ ਲੱਗੋ ਤੇ ਆਪਾਂ ਨਵਾਂ ਪੰਜਾਬ ਬਣਾਈਏ। Thank you.